UK ਦੇ ਪ੍ਰਧਾਨ ਮੰਤਰੀ ਕੀਅਰ ਸਟੈਮਰ ਜਿਹੜੇ ਨੇ ਭਾਰਤ ਦੀ ਫੇਰੀ ਤੇ ਨੇ। ਬਹੁਤ ਸਾਰੀਆਂ ਟ੍ਰੇਡ ਡੀਲਸ ਜਿਹੜੀਆਂ ਉਹ ਵੀ ਹੋਈਆਂ ਨੇ। ਇਸ ਦੇ ਨਾਲ 350 ਮਿਲੀਅਨ ਦੀ ਜਿਹੜੀ ਹੈਗੀ ਆ ਹਥਿਆਰਾਂ ਦੀ ਡੀਲ ਦੀ, ਹਥਿਆਰਾਂ ਦੇ ਸਮਝੌਤੇ ਦੀ ਵੀ ਜਿਹੜੀ ਗੱਲ ਹੋ ਰਹੀ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਤੁਸੀਂ ਇਸ ਸਾਰੇ ਨੂੰ?
ਭਾਰਤ ਆਈਸੋਲੇਟ ਹੋ ਗਿਆ ਸੀਗਾ ਜਦੋਂ ਦੇ ਸਿੱਖਾਂ ਦੇ ਕਤਲੇਆਮ ਇੱਕ ਦੋ ਅਟੈਂਪਟ ਹੋਈਆਂ ਤੇ ਕਤਲ ਹੋਇਆ, ਉਹ ਤੋਂ ਬਾਅਦ ਫਾਈਵ ਆਈਜ਼ ਨੇ ਕਾਫੀ ਆਈਸੋਲੇਟ ਹੋ ਗਿਆ ਸੀ ਡਿਪਲੋਮੈਟਿਕਲੀ। ਸੋ ਹੁਣ ਉਹ ਦੁਬਾਰੇ ਜਿਹੜਾ ਹੈਗਾ ਉਹ ਇਹਨਾਂ ਫਾਈਵ ਆਈਜ਼ ਦੇ ਕੰਟਰੀਜ਼ ਨਾਲ ਆਪਣੇ ਰਿਲੇਸ਼ਨ ਆ ਵਪਾਰ ਦੇ ਥਰੂ। ਸੋ ਵਪਾਰ ਇੱਕ ਤਰ੍ਹਾਂ ਨਾਲ ਹੁੰਦਾ, ਰਿਸ਼ਵਤ ਹੁੰਦੀ ਆ ਡਿਪਲੋਮੇਸੀ 'ਚ ਨਾ। ਸੋ ਵੀ ਤੁਸੀਂ ਆਪਣੇ ਸਬੰਧ ਡਿਪਲੋਮੈਟਿਕ ਸੁਧਾਰਨ ਲਈ ਸੋ ਵਪਾਰ ਦੀ ਰਿਸ਼ਵਤ ਆ ਜਿਹੜੀ ਉਹ ਦੇ ਦਿੰਦੇ ਆ ਕਿ ਵੀ ਜਿਹੜਾ West ਹੈਗਾ ਭਾਰਤ ਨੂੰ ਹਥਿਆਰਾਂ ਦੀ ਦੌੜ ਵਿੱਚ ਪਾ ਰਿਹਾ ਹੈ। ਇਸੇ ਤਰ੍ਹਾਂ ਹੀ ਉਹਨਾਂ ਨੇ ਰਸ਼ੀਆ ਨੂੰ ਪਾਇਆ ਸੀਗਾ, ਇਸੇ ਤਰ੍ਹਾਂ ਉਹ ਭਾਰਤ ਨੂੰ ਜਿਹੜਾ ਹੈਗਾ ਪਾ ਰਿਹਾ। ਉਹਨੂੰ ਡਰਾ ਡਰਾ ਕੇ ਹੀ ਨਾ, ਵੀ ਡਰ ਦਾ ਮਾਹੌਲ ਪੈਦਾ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਹਥਿਆਰਾਂ ਵਾਲੇ ਪਾਸੇ ਪਾ ਰਿਹਾ, ਤਾਂ ਕਿ ਜਿਹੜੀਆਂ ਬੇਸਿਕ ਸਹੂਲਤਾਂ ਨੇ, ਬੇਸਿਕ ਸਟਰਕਚਰ ਹੈਗਾ, ਉਹਦੇ 'ਚ ਇਨਵੈਸਟਮੈਂਟ ਘੱਟ ਜਾਵੇ ਤੇ ਲੋਕ ਆ ਜਿਹੜੀ ਅਨਾਰਕੀ ਜਾਂ ਹੋਰ ਇਸ ਤਰ੍ਹਾਂ ਦਾ ਜਿਹੜਾ ਪੈ ਜੇ।
ਹੂੰ ਹੂੰ ਜੀ UK ਦੇ ਪ੍ਰਧਾਨ ਮੰਤਰੀ ਕੀਅਰ ਸਟੈਮਰ ਜਿਹੜੇ ਨੇ ਭਾਰਤ ਦੀ ਫੇਰੀ ਤੇ ਨੇ। ਬਹੁਤ ਸਾਰੀਆਂ ਟ੍ਰੇਡ ਡੀਲਸ ਜਿਹੜੀਆਂ ਉਹ ਵੀ ਹੋਈਆਂ ਨੇ। ਇਸ ਦੇ ਨਾਲ 350 ਮਿਲੀਅਨ ਦੀ ਜਿਹੜੀ ਹੈਗੀ ਆ ਹਥਿਆਰਾਂ ਦੀ ਡੀਲ ਦੀ, ਹਥਿਆਰਾਂ ਦੇ ਸਮਝੌਤੇ ਦੀ ਵੀ ਜਿਹੜੀ ਗੱਲ ਹੋ ਰਹੀ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਤੁਸੀਂ ਇਸ ਸਾਰੇ ਨੂੰ?
ਹਾਂਜੀ, ਸੋ ਕਿਉਂਕਿ ਭਾਰਤ ਆਈਸੋਲੇਟ ਹੋ ਗਿਆ ਸੀਗਾ ਜਦੋਂ ਦੇ ਸਿੱਖਾਂ ਦੇ ਕਤਲੇਆਮ ਇੱਕ ਦੋ ਅਟੈਂਪਟ ਹੋਈਆਂ ਤੇ ਕਤਲ ਹੋਇਆ, ਉਹ ਤੋਂ ਬਾਅਦ ਫਾਈਵ ਆਈਜ਼ ਨੇ ਕਾਫੀ ਆਈਸੋਲੇਟ ਹੋ ਗਿਆ ਸੀ ਡਿਪਲੋਮੈਟਿਕਲੀ। ਸੋ ਹੁਣ ਉਹ ਦੁਬਾਰੇ ਜਿਹੜਾ ਹੈਗਾ ਉਹ ਇਹਨਾਂ ਫਾਈਵ ਆਈਜ਼ ਦੇ ਕੰਟਰੀਜ਼ ਨਾਲ ਆਪਣੇ ਰਿਲੇਸ਼ਨ ਆ ਵਪਾਰ ਦੇ ਥਰੂ। ਸੋ ਵਪਾਰ ਇੱਕ ਤਰ੍ਹਾਂ ਨਾਲ ਹੁੰਦਾ, ਰਿਸ਼ਵਤ ਹੁੰਦੀ ਆ ਡਿਪਲੋਮੇਸੀ 'ਚ ਨਾ। ਸੋ ਵੀ ਤੁਸੀਂ ਆਪਣੇ ਸਬੰਧ ਡਿਪਲੋਮੈਟਿਕ ਸੁਧਾਰਨ ਲਈ ਸੋ ਵਪਾਰ ਦੀ ਰਿਸ਼ਵਤ ਆ ਜਿਹੜੀ ਉਹ ਦੇ ਦਿੰਦੇ ਆ ਕਿ ਸੋ ਰਿਸ਼ਵਤ ਇਹ ਇਕੱਲਾ ਇਹ ਨਹੀਂ ਵੀ ਭਾਰਤ ਕਰਦਾ, ਹਰੇਕ ਹੀ ਮੁਲਕ ਕਰਦਾ। ਸੋ ਇਹ ਡਿਪਲੋਮੇਸੀ ਦਾ ਇੱਕ ਜਿਹੜਾ ਹੈਗਾ ਨਾਰਮ ਹੈਗਾ ਵੀ ਉਹਨਾਂ ਨੂੰ ਵੱਧ ਇਕਨੋਮੀ ਦਾ ਸਾਰਾ ਸਿਸਟਮ ਆ ਉਹ ਦੇ ਦਿਓ। ਸੋ ਜਿਹੜਾ 350 ਮਿਲੀਅਨ ਦਾ ਜਿਹੜਾ ਮਿਜ਼ਾਈਲਾਂ ਦਾ ਸੌਦਾ ਹੋਇਆ, ਉਹਦੇ 'ਚ ਉਹ ਇਹ ਹੁੰਦਾ, ਆਪਾਂ ਪਿਛਲੀ ਵਾਰ ਵੀ ਇੱਕ ਗੱਲ ਕਰੀ ਸੀ ਵੀ ਜਿਹੜਾ West ਹੈਗਾ ਭਾਰਤ ਨੂੰ ਹਥਿਆਰਾਂ ਦੀ ਦੌੜ ਵਿੱਚ ਪਾ ਰਿਹਾ ਹੈ। ਇਸੇ ਤਰ੍ਹਾਂ ਹੀ ਉਹਨਾਂ ਨੇ ਰਸ਼ੀਆ ਨੂੰ ਪਾਇਆ ਸੀਗਾ, ਇਸੇ ਤਰ੍ਹਾਂ ਉਹ ਭਾਰਤ ਨੂੰ ਜਿਹੜਾ ਹੈਗਾ ਪਾ ਰਿਹਾ। ਉਹਨੂੰ ਡਰਾ ਡਰਾ ਕੇ ਹੀ ਨਾ, ਵੀ ਡਰ ਦਾ ਮਾਹੌਲ ਪੈਦਾ ਕਰਕੇ ਜਿਹੜਾ ਹੈਗਾ ਉਹਨਾਂ ਨੂੰ ਹਥਿਆਰਾਂ ਵਾਲੇ ਪਾਸੇ ਪਾ ਰਿਹਾ, ਤਾਂ ਕਿ ਜਿਹੜੀਆਂ ਬੇਸਿਕ ਸਹੂਲਤਾਂ ਨੇ, ਬੇਸਿਕ ਸਟਰਕਚਰ ਹੈਗਾ, ਉਹਦੇ 'ਚ ਇਨਵੈਸਟਮੈਂਟ ਘੱਟ ਜਾਵੇ ਤੇ ਲੋਕ ਆ ਜਿਹੜੀ ਅਨਾਰਕੀ ਜਾਂ ਹੋਰ ਇਸ ਤਰ੍ਹਾਂ ਦਾ ਜਿਹੜਾ ਪੈ ਜੇ।
ਹੂੰ ਹੂੰ ਜੀ
ਇਹ ਤਾਂ ਹੁਣ ਇੰਡੀਅਨ ਲੀਡਰਸ਼ਿਪ ਨੂੰ ਚਾਹੀਦਾ ਵੀ ਉਹਨਾਂ ਨੇ ਇਸ ਦੌੜ ਵਿੱਚ ਪੈਣਾ ਜਾਂ ਆਪਣੇ ਰਿਸੋਰਸਸ ਨੂੰ ਬਚਾ ਕੇ ਆਪਣੇ ਲੋਕਾਂ ਤੇ ਲਾਉਣਾ ਹੈਗਾ, ਸੋ ਡਿਪੈਂਡ ਕਰਦਾ। ਪਰ ਮੈਨੂੰ ਲੱਗ ਰਿਹਾ ਹੈਗਾ ਵੀ West ਉਹਨਾਂ ਨੂੰ ਡਰਾ ਕੇ, ਉਹਨਾਂ ਦੇ ਡਰਾਂ ਨੂੰ ਹੋਰ ਵਧਾ ਵਧਾ ਕੇ, ਇਹ ਹੁਣ 350 ਮਿਲੀਅਨ ਦਾ ਜਿਹੜਾ ਮਿਜ਼ਾਈਲਾਂ ਦਾ ਸੌਦਾ ਇੱਕ ਮੀਨਸ ਇਹ ਡਰ ਨੂੰ ਵਧਾਇਆ ਜਾ ਰਿਹਾ West ਵੱਲੋਂ। ਉਹਨਾਂ ਨੂੰ ਲੱਗਦਾ ਵੀ ਇੰਗਲੈਂਡ ਨਾਲ ਅਸੀਂ ਵਧੀਆ ਸਮਝੌਤਾ ਕਰ ਰਹੇ, ਪਰ ਮੈਨੂੰ ਲੱਗਦਾ ਵੀ ਇਨਡਾਇਰੈਕਟਲੀ ਇੰਗਲੈਂਡ ਵੀ ਅਮਰੀਕਾ ਦੀ ਪਾਲਿਸੀ ਤੇ ਜਿਹੜਾ ਉਹਨਾਂ ਨੂੰ ਹਥਿਆਰਾਂ ਦੀ ਰੇਸ ਵਿੱਚ ਵਧਾ ਰਿਹਾ ਹੈਗਾ, ਜਿਹੜਾ ਕਿ ਜਿਹੜੀ ਲੋਕਲ ਇਨਵੈਸਟਮੈਂਟ ਹੋਣੀ ਹੈ ਇਨਫਰਾਸਟ੍ਰਕਚਰ ਤੇ, ਜੌਬਸ ਤੇ, ਫੈਕਟਰੀਜ਼ ਤੇ ਜਾਂ ਹੋਰ ਜਿਹੜੀ social security, schooling and ਹੌਸਪਿਟੈਲਿਟੀ ਤੇ, ਉਹ ਜਦੋਂ ਘਟ ਜਾਂਦੀ ਹੈਗੀ ਆ, ਫੇਰ ਜਿਹੜਾ ਹੁਣ ਜਿਸ ਤਰ੍ਹਾਂ ਨਵੀਂ ਜਨਰੇਸ਼ਨ ਅੰਦੋਲਨ ਕਰ ਰਹੀ ਹੈਗੀ ਆ, ਉਹ ਸਾਰਾ ਸਿਸਟਮ ਉਸ ਤਰ੍ਹਾਂ ਦਾ ਕ੍ਰੀਏਟ ਹੋ ਸਕਦਾ।
ਤੇ ਜਿੱਥੇ ਆਪਾਂ ਕਹੀਏ ਕਿ ਇਲੈਕਸ਼ਨ ਚਾਹੇ ਜਿਮਨੀ ਚੋਣਾਂ ਹੋਣ ਜਾਂ ਬਿਹਾਰ ਦੇ ਇਲੈਕਸ਼ਨ ਹੋਣ, ਉਹਨਾਂ ਦੇ ਨੋਟੀਫਿਕੇਸ਼ਨ ਹੋਈ ਸੀ, ਉੱਥੇ ਰਾਜ ਸਭਾ ਦੇ ਵਿੱਚ ਵੀ ਜਿਹੜੀ ਇੱਕ ਸੀਟ ਖਾਲੀ ਹੋਈ ਸੀ, ਉਸ ਨੂੰ ਲੈ ਕੇ ਵੀ ਜਿਹੜਾ ਨੋਟੀਫਿਕੇਸ਼ਨ ਹੋਇਆ ਸੀ, ਉਸ ਦੇ ਵਿੱਚ ਰਜਿੰਦਰ ਗੁਪਤਾ ਹੋਣਾਂ ਨੂੰ, ਜੋ ਕਿ ਟ੍ਰੈਂਡਡ ਗਰੁੱਪ ਦੇ ਨਾਲ ਸੰਬੰਧਿਤ ਨੇ, ਉਹਨਾਂ ਨੂੰ ਪੰਜਾਬ ਦੇ ਵਿੱਚੋਂ ਜਿਹੜਾ ਹੈ ਰਾਜ ਸਭਾ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਭੇਜ ਰਹੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ, ਇੱਕੋ ਹੀ ਜਗ੍ਹਾ ਤੇ ਮਿਸਟਰ ਅਰੋੜਾ ਜਿਹੜੇ ਨੇ ਉਹ ਵਾਪਸ ਆਉਂਦੇ ਹੈਗੇ ਨੇ ਤੇ ਹੁਣ ਦੂਜੇ ਸਨਅਤਕਾਰ ਨੂੰ ਜਿਹੜਾ ਹੈ ਉੱਥੇ ਭੇਜਿਆ ਜਾਂਦਾ ਹੈ, ਕਿਵੇਂ ਦੇਖਦੇ ਹੋ ਕਿ ਇਹ ਲੋਕ ਫਿਰ ਉੱਥੇ ਜਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਕਨਫਲਿਕਟ ਆਫ ਇੰਟਰਸਟ ਨਹੀਂ ਆਏਗਾ? ਕਿ ਜਿੰਨੇ ਵੀ ਲੋਕ ਇਹ ਗਏ ਹੈਗੇ ਨੇ, ਕੀ ਪੰਜਾਬ ਦੀ ਗੱਲ ਜਾਂ ਉਹ ਸੂਬੇ ਦੀ ਗੱਲ ਕਰਨਗੇ?
ਨਹੀਂ, ਇੱਕ ਤਾਂ ਇਹ ਹੈਗਾ ਵੀ ਆਮ ਆਦਮੀ ਪਾਰਟੀ ਸਿਰਫ ਖਾਸ ਬੰਦਿਆਂ ਨੂੰ ਹੀ ਕਿਉਂ ਟਿਕਟਾਂ ਦੇ ਰਹੀ ਹੈਗੀ? ਸੋ ਜਿਹੜੇ ਮਿਸਟਰ ਅਰੋੜਾ ਸੀਗੇ, ਉਹ ਵੀ ਬਹੁਤ ਵੱਡੇ ਬਿਜ਼ਨਸਮੈਨ ਸੀ ਤੇ ਹੁਣ ਇਹ ਆ, ਇਹ ਟੌਪ ਬਿਜ਼ਨਸਮੈਨ ਆ ਜਿਹੜੇ ਹੈਗੇ ਆ। ਫਿਰ ਇੱਕੋ ਹੀ ਸੀਟ ਤੇ ਦੋ ਵਾਰੀ ਬਿਜ਼ਨਸਮੈਨਾਂ ਨੂੰ ਦੇ ਕੇ ਇਹ ਤੋਂ ਕੀ ਫਾਇਦੇ ਲਏ ਗਏ ਆ? ਸੋ ਇਹ ਤਾਂ ਮੀਡੀਆ ਵਿੱਚ ਚਰਚਾ ਨੇ ਵੀ ਇੱਕੋ ਹੀ ਸੀਟ ਦੋ ਵਾਰੀ ਜਿਹੜੀ ਹੈਗੀ ਆ ਰਿਵਾਲਵਿੰਗ 'ਚ ਜਿਹੜੀ ਇਹ ਦੇ ਦਿੱਤੀ ਗਈ ਆ ਬਹੁਤ ਵੱਡੇ ਅਮੀਰ ਲੋਕਾਂ ਨੂੰ। ਸੋ ਸ਼ੰਕੇ ਆ ਉਹਨਾਂ ਦੀ ਰਾਜਨੀਤਿਕ ਪ੍ਰਤੀਬੱਧਤਾ ਤੇ ਸਿਧਾਂਤਕ ਸਪਸ਼ਟਤਾ ਤੇ ਸ਼ੰਕੇ ਖੜੇ ਹੋ ਰਹੇ ਕਿ ਮਿਸਟਰ ਰਜਿੰਦਰ ਗੁਪਤਾ ਨੂੰ ਰਾਜ ਸਭਾ 'ਚ ਭੇਜਿਆ ਜਾਣਾ ਹੈਗਾ। ਹਾਂ, ਸੋ ਪਰ ਇਹ ਹੈਗਾ ਵੀ ਕੀ ਉਹ ਪੰਜਾਬ ਦੇ ਹਿੱਤਾਂ ਦੀ ਕੋਈ ਗੱਲ ਕਰ ਸਕਣਗੇ? ਰਜਿੰਦਰ ਗੁਪਤਾ ਨੇ ਕਦੇ ਵੀ ਪੰਜਾਬ ਦੇ ਹਿੱਤਾਂ ਲਈ ਕਦੇ ਵੀ ਬੋਲਦੇ ਨਹੀਂ ਦੇਖੇ ਗਏ, ਨਾ ਮਿਸਟਰ ਅਰੋੜਾ ਬੋਲਦੇ ਦੇਖੇ ਗਏ ਸੀ ਜਾਂ ਬਾਕੀ ਇੱਕ ਮਿਸਟਰ ਸਾਹਨੀ ਹੈਗੇ ਆ ਜਿਹੜੇ ਬੋਲਦੇ ਹੈਗੇ ਆ ਰਾਜ ਸਭਾ 'ਚ ਨਾ, ਉਹ ਘੱਟੋ ਘੱਟ ਸਿੱਖ ਜਜ਼ਬੇ ਦੀ ਗੱਲ ਤੇ ਕਰਦੇ ਹੈਗੇ ਆ। ਸੋ ਆਪਣੇ ਹਰਭਜਨ ਸਿੰਘ ਹੈਗੇ ਆ, ਉਹ ਕ੍ਰਿਕਟ ਦੇ ਮੈਚਾਂ 'ਚ ਮਸ਼ਰੂਫ ਰਹਿੰਦੇ ਹੈਗੇ ਆ। ਬਾਬਾ ਸੀਚੇਵਾਲ ਸੇਵਾ ਕਰ ਰਹੇ ਹੈਗੇ ਆ, ਹੁਣ ਕੁਛ ਬੰਨ ਦੀ ਸੇਵਾ ਤੇ ਉਹ ਲੱਗੇ ਹੋਏ ਆ, ਪਰ ਉਹ ਵੀ ਉਸ ਜਜ਼ਬੇ 'ਚੋਂ ਪੰਜਾਬ ਦੇ ਹੱਕਾਂ ਹਿੱਤਾਂ ਲਈ ਕੋਈ ਵੀ ਬੋਲਣ ਵਾਲਾ ਜਿਹੜਾ ਨਹੀਂ ਰਿਹਾ ਹੈਗਾ। ਸੋ 7 ਦੀਆਂ 7 ਸੀਟਾਂ ਜਿਹੜੇ ਰਾਘਵ ਚੱਢਾ ਸੀਗੇ, ਉਹ ਬਿਲਕੁਲ ਮੇਰੇ ਖਿਆਲ ਪਾਰਟੀ ਦੇ ਨਾਲ ਉਹ ਹੈਗੇ ਵੀ ਆ ਜਾਂ ਨਹੀਂ ਹੈਗੇ, ਹੁਣ ਤਾਂ ਇਹ ਵੀ ਨਹੀਂ ਪਤਾ ਲੱਗ ਰਿਹਾ ਨਾ। ਸੋ ਉਹਨਾਂ ਦੀਆਂ ਸਰਗਰਮੀ, ਸੋ ਅਸੀਂ ਸਮਝਦੇ ਹਾਂ ਵੀ ਸਿਰਫ ਕੁਝ ਅਮੀਰ ਲੋਕਾਂ ਨਾਲ ਆਪਣੀ ਜਿਹੜੀ ਦੋਸਤੀ ਪੁਗਾਉਣ ਲਈ ਹੈਗੀ ਆ, ਰਾਜ ਸਭਾ ਦੀਆਂ ਉਹ ਸੀਟਾਂ ਜਿੱਥੇ ਕਿ ਜਾ ਕੇ ਕਾਨੂੰਨ ਬਣਨੇ ਸੀ, ਪੰਜਾਬ ਦੀ ਜਿਹੜੀ ਕਿਸਮਤ ਦੇ ਫੈਸਲੇ ਹੋਣੇ ਸੀ, ਉੱਥੇ ਗੂੰਗੇ ਲੋਕਾਂ ਨੂੰ ਬਿਠਾਇਆ ਜਾ ਰਿਹਾ ਤਾਂ ਕਿ ਸਿਰਫ ਜਿਹੜੀ ਲੋਕਲ ਸਿਆਸੀ ਸੱਤਾ ਹੈਗੀ ਆ ਉਹਨੂੰ ਕਾਬੂ ਕੀਤਾ ਜਾ ਸਕੇ। ਇਹ ਗਲਤ ਹੈਗੇ। ਉੱਥੇ ਤੇਜ਼ ਤਰਾਰ ਜਿਹੜੇ ਨੌਜਵਾਨ ਆ, ਜਿਹੜੇ ਪੰਜਾਬ ਲਈ ਬੋਲ ਸਕਣ, ਉਹੋ ਜਿਹੇ ਬੰਦੇ ਜਿਹੜੇ ਨੁਮਾਇੰਦੇ ਹੈਗੇ ਆ ਪੰਜਾਬ ਦੇ ਭੇਜਣੇ ਚਾਹੀਦੇ ਆ।
ਜੀ ਬਿਲਕੁਲ ਜੀ, ਜੀ ਬਿਲਕੁਲ ਜੀ। ਅੱਗੇ ਆਪਾਂ ਗੱਲਬਾਤ ਕਰ ਲੈਂਦੇ ਹਾਂ, ਬਿਹਾਰ ਦੀ ਚੋਣ ਜਿਹੜੀ ਹੈ 6 ਨਵੰਬਰ ਤੇ 11 ਨਵੰਬਰ ਨੂੰ ਹੋਣੀ ਹੈਗੀ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਹੋ ਜਿਹਾ ਉੱਥੇ ਮਾਹੌਲ ਰਹਿਣ ਵਾਲਾ ਹੈਗਾ ਹੈ? ਕਿਉਂਕਿ ਖਾਸ ਕਰਕੇ ਪਹਿਲਾਂ ਵੋਟਾਂ ਕੱਟਣ ਨੂੰ ਲੈ ਕੇ ਤੇ ਬਾਅਦ ਚੋਂ ਵੋਟਾਂ ਚੋਰੀ ਕਰਨ ਨੂੰ ਲੈ ਕੇ ਜਿਹੜਾ ਹੈ ਕਾਂਗਰਸ ਦੇ ਵੱਲੋਂ ਜਾਂ ਖਾਸ ਕਰਕੇ ਰਾਹੁਲ ਗਾਂਧੀ ਦੇ ਵੱਲੋਂ ਤੇ ਦੂਜੇ ਬੰਨੇ ਆਰਜੇਡੀ ਦੇ ਵੱਲੋਂ ਇੱਕ ਵੱਡੀ ਮੁਹਿੰਮ ਜਿਹੜੀ ਸੀ ਉਹ ਛੇੜੀ ਗਈ ਸੀ। ਕੀ ਕੁਝ ਇੱਥੇ ਹੋਣ ਜਾ ਰਿਹਾ? ਦੂਜੇ ਬੰਨੇ ਐਨਡੀਏ ਦੇ ਵਿੱਚ ਵੀ ਸੀਟਾਂ ਦੀ ਵੰਡ ਨੂੰ ਲੈ ਕੇ ਕੁਝ ਬਹੁਤਾ ਜ਼ਿਆਦਾ ਸੁਖਾਲਾ ਇੱਥੇ ਨਹੀਂ ਦਿਖ ਰਿਹਾ ਹੈਗਾ।
ਹਾਂਜੀ, ਸੋ 6 ਤੇ 11 ਨਵੰਬਰ ਨੂੰ ਜਿਹੜੀਆਂ ਹੈਗੀਆਂ ਬਿਹਾਰ ਦੀਆਂ ਇਲੈਕਸ਼ਨਾਂ ਹੋਣੀਆਂ। 6 ਨੂੰ 121 ਹਲਕਿਆਂ 'ਚ ਤੇ 11 ਨੂੰ 122 ਹਲਕਿਆਂ 'ਚ ਨਾ। ਸੋ ਜਿਹੜਾ ਹੈਗਾ, ਜਿਹੜਾ ਉਹਨਾਂ ਨੇ ਵੋਟਾਂ ਦਾ ਰਿਵਿਊ ਕਰਿਆ ਸੀਗਾ, ਉਹਦੇ ਤੇ ਦੁਬਾਰੇ ਸੁਪਰੀਮ ਕੋਰਟ ਨੇ ਪਿਛਲੇ ਦਿਨ ਹੀ ਕਿਹਾ ਵੀ 3,66,000 ਵੋਟਾਂ ਦਾ ਜਿਹੜਾ ਵੇਰਵਾ ਹੈਗਾ, ਜਿਹੜੀਆਂ ਡਿਲੀਟ ਹੋਈਆਂ ਨੇ, ਉਹਨਾਂ ਦਾ ਵੇਰਵਾ ਹੈਗਾ ਦੱਸਿਆ ਜਾਵੇ ਵੀ ਉਹ ਕਾਹਤੋਂ ਡਿਲੀਟ ਹੋਈਆਂ ਨੇ, ਸੋ ਕੀ ਗੱਲਬਾਤ ਆ ਜਿਹੜੀ ਹੈਗੀ ਆ।
ਹੂੰ
9 ਤਰੀਕ ਜਾਂ 10 ਤਰੀਕ ਨੂੰ ਜਿਹੜੀ ਹੈਗੀ 2 ਦਿਨਾਂ ਸੁਣਵਾਈ ਹੈਗੀ ਸੀ, ਉਹਦੇ ਚੋਂ ਉਹ ਸੁਪਰੀਮ ਕੋਰਟ ਨੇ ਡਾਟਾ ਮੰਗਿਆ ਹੈਗਾ ਵੀ ਤੁਹਾਡਾ ਕੀ ਕਿਸ ਪੱਧਰ ਤੇ ਜਿਹੜੀ ਹੈਗੀ ਆ ਉਹ ਸੀਟਾਂ ਦਾ ਹੋਇਆ। ਹਾਲੇ ਵੀ ਕਿਉਂਕਿ ਇਹ ਕੇਸ ਆ ਜਿਹੜਾ ਚੱਲ ਰਿਹਾ ਹੈਗਾ, ਸੋ 1 ਸਤੰਬਰ ਨੂੰ ਜਿਹੜੀ VOTING list ਜਾਰੀ ਹੋਈ ਆ, ਉਹਦੇ ਵਿੱਚ ਡਿਲੀਸ਼ਨ ਆ ਜਿਹੜੀ, ਉਹਦੇ 'ਚ ਹੁਣ ਕਾਂਗਰਸ ਨੇ ਇਹ ਸਵਾਲ ਚੱਕਿਆ ਹੈਗਾ ਵੀ ਇੱਕ ਪੱਤਰਕਾਰ ਨੇ ਵੀ ਪੁੱਛਿਆ ਇੰਡੀਅਨ ਐਕਸਪ੍ਰੈਸ ਦੇ ਨੇ ਵੀ ਸਾਨੂੰ ਦੱਸਿਆ ਜਾਵੇ ਕਿੰਨੇ ਵਿਦੇਸ਼ੀ ਸੀਗੇ ਇੱਥੇ।
ਹੂੰ ਹੂੰ ਵਿਦੇਸ਼ੀ ਹੋ ਗਏ ਜੀ ਜੀ।
ਤੁਸੀਂ ਕਹਿੰਦੇ ਸੀ ਨਾ ਵੀ ਵਿਦੇਸ਼ੀ ਨਾਗਰਿਕ ਆਏ ਹੋਏ ਆ, ਸਾਨੂੰ ਐਗਜ਼ੈਕਟ ਗਿਣਤੀ ਦੱਸੀ ਜਾਵੇ ਵੀ ਕਿੰਨੇ ਵਿਦੇਸ਼ੀ ਤੁਸੀਂ ਫੜੇ ਆ।
ਹੂੰ ਜਿਨ੍ਹਾਂ ਦੀਆਂ ਕੱਟੀਆਂ ਜੀ।
ਸੋ ਵੀ ਚੋਣ ਕਮਿਸ਼ਨ ਕੋਈ ਪੁਖਤਾ ਜਵਾਬ ਨਹੀਂ ਦੇ ਸਕਿਆ।
ਹੂੰ
ਉਹ ਕਹਿੰਦਾ ਵੀ ਜਿਹੜੀਆਂ ਕੱਟੀਆਂ ਨੇ ਉਹਦੇ ਵਿੱਚੋਂ ਵਿਦੇਸ਼ੀ ਵੀ ਹੋਣਗੇ, ਜਿੱਦਾਂ ਮਤਲਬ ਕਿ ਕੋਈ it means ਗੋਲ ਮੋਲ ਆ ਜਿਹੜਾ ਜਵਾਬ ਦਿੱਤਾ ਹੈਗਾ।
ਹੂੰ ਗੋਲਮੋਲ ਜਿਹਾ ਹੀ ਜਵਾਬ ਜਿਹੜਾ ਆਪਾਂ ਕਹਿੰਦੇ।
ਸੋ ਹੁਣ ਜਿਹੜੇ ਸੀਟ ਐਡਜਸਟਮੈਂਟ ਆ, ਹਾਲੇ ਭਾਰਤੀ ਜਨਤਾ ਪਾਰਟੀ ਲਈ ਵੀ ਚੁਣੌਤੀਆਂ ਨੇ, ਕਿਉਂਕਿ ਚਿਰਾਗ ਪਾਸਵਾਨ ਆ ਜਿਹੜੇ ਉਹ ਪਹਿਲਾਂ 45 ਸੀਟਾਂ ਮੰਗਦੇ ਸੀ, ਹੁਣ 35 ਤੇ ਆ ਗਏ ਹੈਗੇ ਆ, ਜਿਹੜੇ ਰਾਮਵਿਲਾਸ ਪਾਸਵਾਨ ਦੇ ਬੇਟੇ ਆ। ਭਾਜਪਾ ਜਿਹੜੀ ਹੈਗੀ ਆ ਉਹਨਾਂ ਨੂੰ 22 ਤੋਂ ਲੈ ਕੇ 23-24 ਸੀਟਾਂ
ਤੇ ਦੂਜੇ ਬੰਨੇ ਜਿਹੜੀ ਉਹਨਾਂ ਨੂੰ ਵੀ ਨਿਤਿਸ਼ ਕੁਮਾਰ ਹੋਣਾ ਦੇ ਨਾਲ ਵੀ ਇਹਨਾਂ ਦੀ ਐਡਜਸਟਮੈਂਟ ਹੋਏਗੀ। ਹੂੰ ਹੂੰ ਜੀ।
ਐਡਜਸਟਮੈਂਟ ਹਾਲੇ, ਕਿਉਂਕਿ ਹਰੇਕ ਕਿਉਰਿਓਸਿਟੀ ਆ ਵੀ ਸਾਨੂੰ ਜਿਹੜੀਆਂ ਵੱਧ ਸੀਟਾਂ ਦਿੱਤੀਆਂ ਜਾਣ ਉਹ ਸੀ। ਪਰ ਮੈਨੂੰ ਲੱਗਦਾ ਵੀ ਕਿਉਂਕਿ ਸਰਕਾਰ ਜਿਹੜੀ ਦਿੱਲੀ ਦੀ ਸਰਕਾਰ ਹੈ ਉਹ ਮਜ਼ਬੂਤ ਹੈਗੀ ਆ, ਕੁਛ ਨੂੰ ਡਰਾ ਲੇਗੀ, ਕੁਛ ਨੂੰ ਪੁਚਕਾਰ ਲੇਗੀ ਜਾਂ ਕੁਛ ਆ ਜਿਹੜਾ ਹੋਵੇਗਾ।
ਹੂੰ ਜੀ। ਹੂੰ
ਦੂਸਰਾ ਹੈਗਾ ਆਰਜੇਡੀ ਤੇ ਕਾਂਗਰਸ ਦਾ ਤੇ ਹੋਰ ਪਾਰਟੀਆਂ ਦਾ। ਸੋ ਉਹਦੇ ਚੋਂ ਕਾਂਗਰਸ 58 ਸੀਟਾਂ ਤੇ ਐਮਐਲਏ ਦੀਆਂ ਸੀਟਾਂ ਤੇ ਜਿਹੜੀ ਚੋਣ ਲੜੇਗੀ, ਬਾਕੀ ਤੇ ਜਿਹੜੀ ਆਰਜੇਡੀ ਤੇਜਸਵੀ ਯਾਦਵ ਆ ਤੇ ਜਿਹੜੇ ਉਹਨਾਂ ਦੇ ਹੋਰ ਕੁਝ ਸਹਿਯੋਗੀ ਛੋਟੇ ਮਹਾਗਠਬੰਧਨ ਚ ਜਿਹੜੇ ਹੋਰ ਆ, ਕਿਉਂਕਿ ਵੀ ਉਹ ਮਤਲਬ
ਜੀ। ਹੂੰ ਜੀ ਜੀ। ਤੇ ਪ੍ਰਸ਼ਾਂਤ ਕਿਸ਼ੋਰ ਇੱਥੇ ਕੀ ਫੈਕਟਰ ਅਦਾ ਕਰਨ ਵਾਲੇ ਹੈਗੇ ਨੇ? ਕੀ ਇਹ ਕਿਉਂ ਕੀ ਉਹ ਬਹੁਤ ਸਾਰੀਆਂ ਸੀਟਾਂ ਤੇ ਜਾਂ ਉਹ ਜੇ ਵੋਟ ਤੋੜਦੇ ਹੈਗੇ ਉਹਦਾ ਨੁਕਸਾਨ ਕਿੱਧਰ ਹੋ ਸਕਦਾ?
ਹਾਂ ਜੀ, ਸੋ ਉਹ ਪ੍ਰਸ਼ਾਂਤ ਕਿਸ਼ੋਰ ਹੋ ਸਕਦਾ ਕਿਉਂਕਿ ਉਹਨਾਂ ਨੇ 61 ਉਮੀਦਵਾਰਾਂ ਦੀ ਲਿਸਟ ਜਾਰੀ ਕਰੀ ਹੈ ਜਿਹਦੇ ਚ ਪੜ੍ਹੇ ਲਿਖੇ ਵਿਦਵਾਨ ਔਰ ਚੰਗੇ ਕਾਰਜਕਰਤਾ ਹੈਗੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ।
ਹੂੰ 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 ਹੂੰ
ਕੋਈ ਰਿਟਾਇਰਡ ਪੁਲਿਸ ਆਫੀਸਰ ਆ, ਕੋਈ ਆਈਏਐਸ ਆਫੀਸਰ ਆ ਜਾਂ ਕੋਈ ਪ੍ਰੋਫੈਸਰ ਰਿਟਾਇਰ ਹੈਗੇ ਆ।
ਜੀ। ਹੂੰ
ਹੁਣ ਇਹ ਹੈਗਾ ਵੀ ਉਹ ਜਿਹੜਾ ਪ੍ਰਸ਼ਾਂਤ ਕਿਸ਼ੋਰ ਦਾ, ਠੀਕ ਹੈ ਹਰੇਕ ਪੋਲੀਟੀਸ਼ੀਅਨ ਦਾ ਸੁਪਨਾ ਹੁੰਦਾ ਹੈਗਾ ਵੀ ਮੈਂ ਵੀ ਆਪਣੀ ਪਾਰਟੀ ਰਨ ਕਰਾਂ, ਪਰ ਮੈਨੂੰ ਲੱਗਦਾ ਵੀ ਉਹ ਵੋਟਾਂ ਤੋੜਨਗੇ। ਹੁਣ ਵੋਟਾਂ ਟੁੱਟਣ ਦਾ ਨੁਕਸਾਨ ਕਿਹਨੂੰ ਹੁੰਦਾ? ਜੇ 10-10 12-12 ਹਜ਼ਾਰ 5 6 7 8 ਹਜ਼ਾਰ ਜਿਹੜੀਆਂ ਵੋਟਾਂ ਪ੍ਰਸ਼ਾਂਤ ਕਿਸ਼ੋਰ ਦੇ ਉਮੀਦਵਾਰਾਂ ਨੇ ਤੋੜਨੀਆਂ, ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਸਾਰੀਆਂ ਆਰਜੇਡੀ ਤੇ ਕਾਂਗਰਸ ਦੀਆਂ ਤੋੜਨੀਆਂ, ਉਹਦੇ ਚੋਂ ਆਹ ਵੋਟ ਚੋਰੀ ਜਾਂ ਭਾਰਤੀ ਜਨਤਾ ਪਾਰਟੀ ਦੀਆਂ ਗਲਤ ਨੀਤੀਆਂ ਖਿਲਾਫ ਜਿਹੜਾ ਇੱਕ ਇਮਾਨਦਾਰ ਹਿੰਦੂ ਵਿੱਚ ਵੀ ਰੋਹ ਪੈਦਾ ਹੋਇਆ, ਉਹ ਵੀ ਬੀਜੇਪੀ ਦੀ ਵੋਟ ਵੀ ਜਿਹੜੀ ਹੈਗੀ ਆ ਟੁੱਟੇਗੀ।
ਹੂੰ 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 ਟੁੱਟੇਗੀ ਜੀ।
ਸੋ ਉਹ ਐਗਜ਼ੈਕਟ ਫਿਗਰ ਤਾਂ ਜਿਹੜੀ ਹੈਗੀ ਆ ਇਲੈਕਸ਼ਨਾਂ ਤੋਂ ਬਾਅਦ ਆਪਾਂ ਇਹ ਕਰ ਸਕਦੇ ਹੈਗੇ ਆ ਵੀ ਕਿਹਦੀਆਂ ਤੋੜਨਗੇ, ਦੋਹਾਂ ਦੀਆਂ ਆਇਆ ਕਾਂਗਰਸ ਦੀਆਂ, ਕਾਂਗਰਸ ਤੇ ਆਰਜੇਡੀ ਦੀਆਂ ਵੱਧ ਟੁੱਟਦੀਆਂ, ਬੀਜੇਪੀ ਦੀਆਂ ਵੱਧ ਟੁੱਟਦੀਆਂ, ਇਹ ਦੇਖਣ ਵਾਲੀ ਗੱਲ ਹੋਏਗੀ।
ਹੂੰ ਹੂੰ ਜੀ।
ਪਰ 10-10 12-12 5-5 8-8 ਹਜ਼ਾਰ ਉਹ ਜਿਹੜੀਆਂ ਵੋਟਾਂ ਲੈ ਜਾਣਗੇ।
ਕੈਲਕੂਲੇਟਿਵਲੀ ਉਹ ਨੁਕਸਾਨ ਕਰਨਗੇ। ਹੋ ਸਕਦਾ ਕੁਝ ਥਾਵਾਂ ਤੇ 5 4 10 ਤੇ ਉਹਨਾਂ ਦੇ ਆ ਜਾਣ। ਸੋ ਅੱਜ ਦੇ ਹਾਲਾਤ 'ਚ, ਅੱਜ ਅਸੀਂ ਜਿੱਥੇ ਬੈਠੇ ਹਾਂ, ਅਗਲੇ 10 15 20 ਦਿਨਾਂ ਦੌਰਾਨ ਹਾਲਾਤ ਚੇਂਜ ਹੋ ਜਾਣ, ਉਦੋਂ ਫਿਰ ਅਸੀਂ ਲੋਕਾਂ ਨੂੰ ਉਸ ਵੇਲੇ ਦੀ ਅਪਡੇਟ ਦੇਵਾਂਗੇ। ਜੇ ਅੱਜ ਦੇਖਦੇ ਹੈਗੇ, ਮੇਨ ਮੁਕਾਬਲਾ ਭਾਰਤੀ ਜਨਤਾ ਪਾਰਟੀ ਔਰ ਤੇਜਸਵੀ ਯਾਦਵ ਐਂਡ ਕਾਂਗਰਸ ਦੇ ਗਠਬੰਧਨ 'ਚ ਹੈਗਾ।